ਬੜਾ ਪੰਗਾ ਪਿਆ ਯਾਰ, ਇਹ ਤਾਂ ਮੇਰੀ ਸਹੇਲੀ ਦੇ ਨੰਦ ਹੈ।
ਹੂੰ। ਹਾਂ।
ਉਹਨੇ ਤਬਲੇ ਵਾਲੇ ਨੂੰ ਕਹਿੰਦਾ ਵੀ ਐਂ ਨੀ ਕੰਮ ਚੱਲਣਾ, ਕਹਿੰਦਾ ਇਹਦਾ ਭੱਜਣਾ ਪਊ।
ਹਾਂ।
ਉਹ ਕਹਿੰਦਾ ਵੇਖੀ ਮਰਾ ਦੇਗਾ ਕੰਜਰ ਦਿਆ। ਉਦੋਂ ਸਾਈਕਲ ਹੁੰਦੇ ਸੀ।
ਹੂੰ। ਅੱਛਾ।
ਤੇ ਹੁਣ ਜੇ ਤਾਂ ਕੋਈ ਸੁਣਦਾ ਹੋਵੇ ਤਾਂ ਕੰਨ ਲਾ ਕੇ ਬਾਣੀ ਫੇਰ ਹੈ ਕੀਰਤਨ ਹਨਾ।
ਠੀਕ ਆ। ਹਾਂ।
ਕਹਿੰਦਾ ਉਹਨੇ ਤਬਲਾ ਵਜਾਉਂਦੇ ਵਜਾਉਂਦੇ ਨੇ ਕੀਰਤਨ ਕਰਦੇ ਕਰਦੇ ਨੇ ਵਿੱਚੇ ਹੀ ਚੱਕਤਾ, ਕਹਿੰਦਾ ਚੱਕੋ ਗਠੜੀ ਸੂਏ ਦੀ ਪੈ ਜੋ ਪਟੜੀ ਮਗਰ ਤੁਹਾਡੇ ਆਵਾਂਗੇ। ਉਹ ਮਗਰੇ ਸੰਗਤ ਕਰੀ ਜਾਵੇ, ਚੱਕੋ ਗਠੜੀ ਸੂਏ ਦੀ ਪੈ ਜੋ ਪਟੜੀ ਮਗਰ ਤੁਹਾਡੇ ਆਵਾਂਗੇ। ਥੋੜੇ ਜਿਹੇ ਟਾਈਮ ਬਾਅਦ ਕਹਿੰਦਾ ਮੈਂ ਪਿਸ਼ਾਬ ਕਰਿਆ ਮਾਂ।
ਹਾਂ।
ਚੱਲ ਜੀ, ਜਦੋਂ ਕਹਿੰਦੇ ਕੁੜੀ ਨੂੰ ਬਿਠਾਓ ਨੰਦਾ ਤੇ, ਉਹ ਕਹਿੰਦੇ ਨਾ ਕੁੜੀ ਹੈ ਨਾ ਪਾਠੀ ਹੈ, ਦੋਨੇ ਹੈ ਨਹੀਂ, ਨਾ ਕੀਰਤਨੀਆਂ ਨਾ ਉਹ
ਹਾਂ। ਅੱਛਾ।
ਹੈ। ਗਏ ਕਿੱਧਰ ਗਏ, ਭੱਜ ਗਏ ਯਾਰ ਆਏ। ਜੋ ਇੱਕ ਨੇ ਦੱਸਿਆ, ਫਿਰ ਉਹ ਕਹਿੰਦਾ ਸਾਲਿਓ ਸ਼ਬਦ ਤਾਂ ਆਪਾਂ ਵੀ ਪੜ੍ਹੀ ਜਾਂਦੇ, ਚੱਕੋ ਗਠੜੀ ਸੂਏ ਦੀ ਪੈ ਜੋ ਪਟੜੀ ਮਗਰ ਤੁਹਾਡੇ ਆਵਾਂਗੇ। ਕਹਿੰਦਾ ਸੂਏ ਸੂਏ ਪੈ ਜੋ।